ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਨਾਲ ਸਾਡਾ ਛੋਟਾ ਭਰਾ ਕਰਨ ਦੇਵੀਗੜ੍ਹ ਵਾਲਾ ਵਾਲਾ ਮੌਜੂਦ ਹੈ। ਆਓ ਗੱਲਬਾਤ ਕਰਾਉਂਦੇ ਹਾਂ, ਜਿਹੜੀਆਂ ਦਿੱਲੀ ਚੋਣਾਂ ਹੋਣ ਜਾ ਰਹੀਆਂ ਨੇ, ਵਿਧਾਨ ਸਭਾ ਚੋਣਾਂ, ਉਹਨਾਂ ਬਾਰੇ ਗੱਲਬਾਤ ਕਰਦੇ ਹਾਂ। ਕਰਨ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ।
ਧੰਨਵਾਦ ਜੀ।
ਕਰਨ ਜੀ, ਸਾਡੇ ਦਰਸ਼ਕਾਂ ਨੂੰ ਦੱਸੋ ਵੀ ਜਿਹੜੀ ਦਿੱਲੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਵਿਧਾਨ ਸਭਾ ਚੋਣਾਂ, ਇਹ ਚੋਣਾਂ ਕਦੋਂ ਹੋਣੀਆਂ, ਇਹਦੇ ਨਤੀਜੇ ਕਦੋਂ ਆਉਣੇ ਆ ਤੇ ਕਿੰਨੀਆਂ ਸੀਟਾਂ ਦੇ ਉੱਤੇ ਬੀਜੇਪੀ ਲੜ ਰਹੀ ਹੈ, ਕਿੰਨੀਆਂ ਸੀਟਾਂ ਤੇ ਆਮ ਆਦਮੀ ਪਾਰਟੀ ਲੜ ਰਹੀ ਹੈ ਔਰ ਕਿੰਨੀਆਂ ਸੀਟਾਂ ਤੇ ਕਾਂਗਰਸ ਲੜ ਰਹੀ ਹੈ ਤੇ ਕਿੰਨੀਆਂ ਸੀਟਾਂ ਤੇ ਅਦਰ, ਦੱਸੋ ਜੀ।
ਦੇਖੋ ਜੀ, ਜਿਵੇਂ ਆਪਾਂ ਨੂੰ ਪਤਾ ਵੀ ਜਿਹੜੀ ਇਲੈਕਸ਼ਨ ਕਮਿਸ਼ਨ ਨੇ ਜਿਹੜਾ ਚੋਣ ਤਰੀਕਾਂ ਦਾ ਐਲਾਨ, ਜਿਹੜਾ ਪ੍ਰੋਗਰਾਮ ਉਹਦਾ ਐਲਾਨ ਕਰ ਦਿੱਤਾ, ਜਿਸ ਦੇ ਮੁਤਾਬਕ ਜਿਹੜਾ ਪੰਜ ਫਰਵਰੀ ਦੋ ਹਜ਼ਾਰ ਪੱਚੀ ਨੂੰ ਜਿਹੜੀ ਦਿੱਲੀ ਵਿਧਾਨ ਸਭਾ ਦੀ ਚੋਣਾਂ ਲਈ VOTING ਹੋਵੇਗੀ ਅਤੇ ਅੱਠ ਫਰਵਰੀ ਦੋ ਹਜ਼ਾਰ ਪੱਚੀ ਨੂੰ ਜਿਹੜੇ ਇਹਨਾਂ ਚੋਣਾਂ ਦੇ ਚੋਣ ਨਤੀਜੇ ਆਉਣਗੇ। ਤੇ ਜਿਹੜੀ ਗੱਲ ਤੁਸੀਂ ਕਹੀ ਹੈ ਵੀ ਕਿਹੜੀ ਪਾਰਟੀ ਕਿੰਨੀ ਸੀਟਾਂ ਤੇ ਚੋਣ ਲੜ ਰਹੀ ਆ, ਜੇਕਰ ਗੱਲ ਆਪਾਂ ਆਮ ਆਦਮੀ ਪਾਰਟੀ ਦੀ ਕਰੀਏ, ਜਿਹੜੀ ਸੱਤਾ ਦੀ ਪਾਰਟੀ ਆ, ਉਹ ਵੀ ਸੱਤਰ ਸੀਟਾਂ ਤੇ ਲੜ ਰਹੀ ਆ ਤੇ ਬਾਕੀ ਕਾਂਗਰਸ ਪਾਰਟੀ ਆ ਤੇ ਜਿਹੜੀ ਭਾਜਪਾ, ਉਹ ਵੀ ਸੱਤਰ ਸੀਟਾਂ ਤੇ ਲੜ ਰਹੇ ਆ। ਬਾਕੀ ਕੋਈ ਹੋਰ ਜਿਹੜੇ ਤੁਸੀਂ ਆਦਰ ਦੀ ਗੱਲ ਕਹੀ ਆ, ਉਹ ਕੋਈ ਆਦਰ ਹਜੇ ਇੰਨੀ ਸਟੀਕ ਜਾਣਕਾਰੀ ਆਈ ਨਹੀਂ ਹੈਗੀ ਵੀ ਕੌਣ ਕਿਹੜੀਆਂ ਸੀਟਾਂ ਤੇ ਕਿੰਨੀਆਂ ਤੇ ਚੋਣ ਲੜੂਗਾ।
ਅੱਛਾ ਕਰਨ ਜੀ, ਇਹ ਦੱਸੋ ਵੀ ਪਿਛਲੇ ਤੇ ਮ- ਤਿੰਨ ਪਲਾਨਾਂ ਤੋਂ ਆਮ ਆਦਮੀ ਪਾਰਟੀ ਜਿਹੜੀ ਸੱਤਾ ਦੇ ਵਿੱਚ ਰਹੀ ਹੈ ਤੇ ਆਮ ਆਦਮੀ ਪਾਰਟੀ ਦਾ ਕਹਿਣਾ ਵੀ ਸਾਥੋਂ ਦਿੱਲੀ ਦੇ ਲੋਕ ਬਹੁਤ ਖੁਸ਼ ਨੇ, ਤੁਸੀਂ ਇਹ ਚੀਜ਼ ਨੂੰ ਕਿੰਨਾ ਕੁ ਸੱਚ ਮੰਨਦੇ ਹੋ?
ਦੇਖੋ ਜੀ, ਜੋ ਆਪਣਾ ਚਰਚਾ ਚੱਲ ਰਹੀ ਆ ਵੀ ਜਿਹੜੀ ਆਮ ਆਦਮੀ ਪਾਰਟੀ ਤੋਂ ਲੋਕ, ਜਿਹੜੀ ਆਮ ਆਦਮੀ ਪਾਰਟੀ ਦੇ ਵਿਧਾਇਕ ਜਾਂ ਮੰਤਰੀ, ਮੁੱਖ ਮੰਤਰੀ ਇਹ ਕਹਿ ਰਹੇ ਨੇ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਜਿਹੜੀ ਦਿੱਲੀ ਦੀ ਜਨਤਾ ਉਹ ਹੈਗੀ ਆ ਤੇ ਉਹ ਆਪਣਾ ਜਿਹੜੀ ਇਸ ਵਾਰ ਵੀ ਦੋ ਹਜ਼ਾਰ ਪੱਚੀ ਦੀ ਵਿਧਾਨ ਸਭਾ ਚੋਣਾਂ ਦੇ ਵਿੱਚ ਉਹਨੂੰ ਫਤਵਾ ਦੇਊਗੀ। ਬਾਕੀ ਦੇਖੋ, ਇਹ ਤਾਂ ਜਿਹੜੇ ਚੋਣ ਨਤੀਜੇ ਹੀ ਦੱਸਣਗੇ ਵੀ ਕਿਹੜੀ ਪਾਰਟੀ ਨੂੰ ਆਪਣਾ ਬਹੁਮਤ ਮਿਲਦਾ ਤੇ ਵੀ ਜਾਂ ਫਿਰ ਆਮ ਆਦਮੀ ਪਾਰਟੀ ਫਿਰ ਇੱਕ ਵਾਰ ਸਪਸ਼ਟ ਬਹੁਮਤ ਉੱਪਰ ਜਾਂਦੀ ਆ, ਇਹ ਤਾਂ ਸਮਾਂ ਹੀ ਦੱਸੂਗਾ।
ਆਮ ਆਮ ਆਦਮੀ ਪਾਰਟੀ ਦਿੱਲੀ ਵਾਸੀਆਂ ਦੇ ਲਈ ਕੀ ਨਵੀਂ ਜਿਹੜਾ ਮੈਨੀਫੈਸਟੋ ਦੇ ਵਿੱਚ ਕੀ ਬਦਲਾਅ ਲੈ ਕੇ ਆਈ ਹੈ, ਕੀ ਨਵੇਂ ਵਾਅਦੇ ਕੀਤੇ ਨੇ, ਉਹਦੇ ਬਾਰੇ ਦੱਸੋ ਜੀ।
ਦੇਖੋ, ਜਿਵੇਂ ਆਪਾਂ ਨੂੰ ਪਤਾ ਵੀ ਜਿਹੜੀ ਉਹਨਾਂ ਨੇ ਇੱਕ ਸੰਜੀਵਨੀ ਯੋਜਨਾ ਚਲਾਈ ਆ, ਜਿਹਦੇ ਵਿੱਚ ਉਹ ਆਪਣਾ ਸਿਹਤ ਸੰਬੰਧੀ ਉਹਨਾਂ ਨੇ ਹੋਰ ਬਦਲਾਵ ਕਰੇ ਨੇ ਤੇ ਹੋਰ ਵੀ ਕਈ ਕੰਮ ਕੀਤੇ ਨੇ। ਪਰ ਜਿਵੇਂ ਉਹਨਾਂ ਨੇ ਕਿਹਾ ਵੀ ਤਿੰਨ ਸੌ ਯੂਨਿਟ ਜਿਹੜੀ ਬਿਜਲੀ ਫ੍ਰੀ ਆ, ਉਹ ਉਹ ਜਾਰੀ ਰਹੂਗੀ। ਹੋਰ ਜਿਹੜੀ ਤੀਰਥ ਯਾਤਰਾ ਉਹਨਾਂ ਬਜ਼ੁਰਗਾਂ ਵਾਸਤੇ, ਬੱਚਿਆਂ ਵਾਸਤੇ, ਇਹ ਵੀ ਆਪਣਾ ਉਹਨਾਂ ਨੇ ਬੱਸਾਂ ਈਟੀਸੀ ਵਾਲੀਆਂ ਜਿਹੜੀ ਚਲਾਉਣ ਵਾਲੀ ਆਪਣਾ ਗ੍ਰੀਨ ਬੱਸਾਂ ਜਿਹਨੂੰ ਕਹਿੰਦੇ ਆ, ਉਹ ਚਲਾਉਣ ਦਾ ਵੀ ਜਿਹਨੂੰ ਉਹ- ਉਹਦਾ ਵਾਧਾ ਕਰਨ ਵਾਸਤੇ ਵੀ ਉਹਨਾਂ ਨੇ ਕਿਹਾ। ਹੋਰ ਵੀ ਕਈ ਗੱਲਾਂ ਨੇ।
ਬੁਢਾਪਾ ਪੈਨਸ਼ਨਾਂ ਬਾਰੇ ਕੋਈ ਬਿਆਨ ਹੈਗਾ ਉਹਨਾਂ ਦਾ? ਕੋਈ ਮੈਨੀਫੈਸਟੋ ਦੇ ਵਿੱਚ ਕੋਈ ਦੱਸਿਆ ਹੋਵੇ, ਬਜ਼ੁਰਗਾਂ ਦੇ ਲਈ ਕੋਈ ਨਵੀਂ ਯੋਜਨਾ ਕੋਈ ਚਲਾਈ ਹੋਵੇ?
ਬੁਢਾਪਾ ਪੈਨਸ਼ਨ ਦਾ ਨਹੀਂ, ਚਲੋ ਉਹਨਾਂ ਨੇ ਇਹ ਕਿਹਾ ਵੀ ਜਿਹੜੇ ਆਪਣਾ ਜਿਵੇਂ ਪੰਜਾਬ ਦੇ ਵਿੱਚ ਉਹਨਾਂ ਨੇ ਐਲਾਨ ਕਰਿਆ ਸੀ ਵੀ ਹਜ਼ਾਰ ਰੁਪਇਆ, ਉਹਨਾਂ ਨੇ ਹੁਣ ਵੀ ਐਲਾਨ ਕਰਿਆ ਵੀ ਪੰਦਰਾਂ ਸੌ ਰੁਪਇਆ ਜਿਹੜਾ ਉਹ ਆਪਣਾ ਦਿੱਤਾ ਜਾਊਗਾ।
ਪਰ ਔਰਤ ਨੂੰ?
ਹਾਂਜੀ, ਇੱਕ ਮਹੀਨੇ ਦਾ।
ਤੁਸੀਂ ਇਹ ਐਲਾਨ ਕਿਹਾ, ਜਿਹੜਾ ਐਲਾਨ ਇੱਥੇ ਪੰਜਾਬ ਦੇ ਵਿੱਚ ਉਹਨਾਂ ਨੇ ਕੀਤਾ ਸੀਗਾ ਵੀ ਪਰ ਲੇਡੀਜ਼ ਨੂੰ ਜਿਹੜਾ ਇੱਕ ਹਜ਼ਾਰ ਰੁਪਏ ਦਿੱਤਾ ਜਾਣਾ, ਪਰ ਸਰਕਾਰ ਨੂੰ ਲਗਭਗ ਤਿੰਨ ਸਾਲ ਹੋ ਗਏ, ਪਰ ਹਾਲੇ ਤੱਕ ਕਿਸੇ ਵੀ ਲੇਡੀ ਨੂੰ, ਕਿਸੇ ਵੀ ਔਰਤ ਨੂੰ, ਕਿਸੇ ਵੀ ਭੈਣ ਨੂੰ ਇਹ ਸਕੀਮ ਦਾ ਲਾਭ ਹਾਲੇ ਤੱਕ ਨਹੀਂ ਮਿਲਿਆ। ਇਹਦੇ
ਦੇਖੋ ਦੇਖੋ ਜੀ, ਜਿਹੜੀ ਗੱਲ ਤੁਸੀਂ ਕਹੀ ਵੀ ਲਾਭ ਨਹੀਂ ਮਿਲਿਆ, ਇਹ ਤਾਂ ਚਾਹੇ ਕੋਈ ਵੀ ਸਰਕਾਰ ਆ, ਪਰ ਇਹੋ ਜਿਹੇ ਐਲਾਨ ਜਿਹੜੇ ਚੋਣਾਂ ਜਿੱਤਣ ਲਈ ਇਹੋ ਜਿਹੇ ਐਲਾਨ ਹਰੇਕ ਪਾਰਟੀ ਕਰਦੀ ਆ। ਪਰ ਮੈਂ ਤਾਂ ਇਹੀ ਕਹੂੰਗਾ ਵੀ ਸਿਰਫ ਉਹੀ ਐਲਾਨ ਕੀਤੇ ਜਾਣ ਜਿਹੜੇ ਸੰਭਵ ਹੋ ਸਕਣ, ਜਿਹੜੇ ਆਪਾਂ ਪੂਰੇ ਕਰ ਸਕੀਏ। ਪਰ ਇਹ ਹਰੇਕ ਸਿਆਸੀ ਪਾਰਟੀ ਇਸੇ ਤਰ੍ਹਾਂ ਦੇ ਅਮ, ਆਪਣਾ ਐਲਾਨ ਕਰਦੀ ਆ ਵੀ ਜਿਹੜੀ ਵੱਧ ਤੋਂ ਵੱਧ ਵੋਟਾਂ ਹਾਸਲ ਕੀਤੀਆਂ ਜਾ ਸਕਣ।
ਚੋਣ ਵਾਅਦਿਆਂ ਨੂੰ ਲੈ ਕੇ ਪਹਿਲਾਂ ਵੀ ਬਹੁਤ ਸਾਰੀਆਂ ਸਰਕਾਰਾਂ ਜਿਹੜੀਆਂ ਘੇਰੀਆਂ, ਜਿਵੇਂ ਕੈਪਟਨ ਸਰਕਾਰ ਹੋ ਗਈ ਤੇ ਹੁਣ ਇਹ ਸਰਕਾਰ ਵੀ ਕਿਤੇ ਨਾ ਕਿਤੇ ਘੇਰੀ ਜਾ ਰਹੀ ਹੈ, ਜਿਹੜੇ ਇਹਨਾਂ ਨੇ ਵਾਅਦੇ ਕੀਤੇ ਆ ਪੂਰੇ ਨਹੀਂ ਕੀਤੇ। ਪਰ ਉਹ ਤੋਂ ਪਹਿਲਾਂ ਜਦੋਂ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਸ਼੍ਰੋਮਣੀ ਅਕਾਲੀ ਦਲ ਸੱਤਾ ਦੇ ਵਿੱਚ ਰਹੀ, ਉਹਨਾਂ ਨੇ ਆਪਣੇ ਜਿਹੜੇ ਵਾਅਦੇ ਪੂਰੇ ਕੀਤੇ ਆ ਸਾਰੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਗੱਲ ਤੁਸੀਂ ਕਹੀ ਹੈ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਅਮ, ਭਾਜਪਾ ਦੀ ਸਾਂਝੀ ਸਰਕਾਰ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਰਹੀ, ਵੀ ਉਹਨਾਂ ਨੇ ਜਿਹੜੇ ਸਾਰੇ ਵਾਅਦੇ ਪੂਰੇ ਕੀਤੇ ਆ। ਦੇਖੋ ਜੀ, ਆਪਾਂ ਗੱਲ ਇਹ ਵੀ ਕਹੀਏ, ਚਲੋ ਇਹ ਤੁਸੀਂ ਗੱਲ ਕਰ ਰਹੇ ਵੀ ਵਾਅਦੇ ਪੂਰੇ ਕਰੇ ਆ, ਪਰ ਆਪਾਂ ਇਹ ਗੱਲ ਕਹਾਂਗੇ ਵੀ ਜਿਹੜਾ ਸੂਬੇ ਨੂੰ ਕਰਜ਼ੇ ਦਾ ਬੋਝ ਆ ਉਹ ਬਹੁਤ ਜ਼ਿਆਦਾ ਵਧਾ ਕੇ ਉਹ ਗਏ ਆ। ਤੇ ਜਿਹੜਾ ਇਹ ਆਪਾਂ ਗੱਲ ਕਹਿ ਸਕਦੇ ਆ ਵੀ ਜਿਹੜੀ ਆਮ ਆਦਮੀ ਪਾਰਟੀ ਆ ਇਹੀ ਗੱਲ ਕਹਿੰਦੀ ਆ ਵੀ ਜਿਹੜੇ ਪੰਜਾਬ ਦੇ ਸਿਰ ਤੇ ਬਹੁਤ ਜ਼ਿਆਦਾ ਕਰਜ਼ਾ, ਜਿਸ ਕਰਕੇ ਅਸੀਂ ਹਜੇ ਆਪਣੇ ਜਿਹੜੇ ਵਾਅਦੇ ਕੀਤੇ ਆ ਵੀ ਉਹ ਹਜੇ ਪੂਰੇ ਨਹੀਂ ਕਰ ਸਕਦੇ। ਵੀ ਬਾਕੀ ਮੋਸਟਲੀ ਇਹ ਕਹਿੰਦੇ ਵੀ ਅਸੀਂ ਅੱਸੀ ਪਰਸੈਂਟ ਵਾਅਦੇ ਜਿਹੜੇ ਪੂਰੇ ਕਰਤੇ, ਵੀ ਜਿਹੜੇ ਬਾਕੀ ਰਹਿ ਰਹੇ ਆ ਅਸੀਂ ਔਰ ਰਹਿੰਦੇ ਸਮੇਂ ਦੇ ਵਿੱਚ ਉਹ ਵੀ ਪੂਰੇ ਕਰਾਂਗੇ। ਬਾਕੀ ਆਉਣ ਵਾਲਾ ਸਮਾਂ ਹੀ ਦੱਸੂਗਾ ਵੀ ਇਹ ਵਾਅਦੇ ਪੂਰੇ ਹੁੰਦੇ ਆ ਜਾਂ ਨਹੀਂ।
ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹਾਂ, ਦਿੱਲੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦਿਆਂ ਨੇ ਐਲਾਨ ਕੀਤਾ ਹੈ ਵੀ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਪੱਚੀ ਜਿਹੜੀ ਦਿੱਲੀ ਦੇ ਵਿੱਚ ਹੋਣ ਜਾ ਰਹੀਆਂ, ਉਹ ਚੋਣਾਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦਿੱਲੀ ਦੇ ਵਿੱਚ ਨਹੀਂ ਲੜੇਗਾ।
ਹਾਂਜੀ, ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਦਿੱਲੀ ਇਕਾਈ ਦੇ ਪ੍ਰਧਾਨ ਆ ਪਰਮਜੀਤ ਸਿੰਘ ਸਰਨਾ, ਉਹਨਾਂ ਨੇ ਐਲਾਨ ਕੀਤਾ ਵੀ ਜਿਹੜੇ ਉਹ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਦੋ ਹਜ਼ਾਰ ਪੱਚੀ ਦੇ ਵਿੱਚ ਹੋਣ ਜਾ ਰਹੀਆਂ, ਉਹ ਚੋਣਾਂ ਨਹੀਂ ਲੜੇਗਾ। ਅਤੇ ਉਹਨਾਂ ਦਾ ਇਹ ਕਹਿਣਾ ਵੀ ਜੇ ਜੇ ਜਿਹੜਾ ਅਸੀਂ ਚੋਣਾਂ ਨਹੀਂ ਲੜ ਰਹੇ ਦੋ ਹਜ਼ਾਰ ਪੱਚੀ ਦੀ ਦਿੱਲੀ ਵਿਧਾਨ ਸਭਾ ਦੀਆਂ, ਇਸ ਗੱਲ ਦਾ ਨੁਕਸਾਨ ਆ ਜਿਹੜਾ ਭਾਜਪਾ ਨੂੰ ਹੋਊਗਾ, ਕਿਉਂਕਿ ਵੀ ਅਸੀਂ ਉਹਨਾਂ ਦਾ ਕਹਿਣਾ ਵੀ ਅਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿਹੜਾ ਦਿੱਲੀ ਦੇ ਵਿੱਚ ਭਾਜਪਾ ਦੇ ਨਾਲ ਮਿਲ ਕੇ ਜਿਹੜਾ ਚੋਣਾਂ ਲੜਦੇ ਰਹੇ ਹਾਂ ਤੇ ਜਿਸ ਗੱਲ ਦਾ ਫਾਇਦਾ ਹੁੰਦਾ ਰਿਹਾ, ਪਰ ਵੀ ਇਸ ਵਾਰ ਅਸੀਂ ਨਹੀਂ ਲੜ ਰਹੇ ਤੇ ਇਸ ਗੱਲ ਦਾ ਭਾਜਪਾ ਨੂੰ ਨੁਕਸਾਨ ਹੋਵੇਗਾ। ਇਹ ਤਾਂ ਸਮਾਂ ਹੀ ਦੱਸੇਗਾ ਵੀ ਨੁਕਸਾਨ ਹੁੰਦਾ ਜਾਂ ਕੋਈ ਫਾਇਦਾ।
ਇਹ ਗੱਲ ਤੇ ਤੁਹਾਡੀ ਠੀਕ ਹੈ। ਤੇ ਇੱਕ ਹੋਰ ਮੈਨੀਫੈਸਟੋ ਦੇ ਵਿੱਚ ਇਹਨਾਂ ਨੇ ਵਾਅਦਾ ਕੀਤਾ ਦਿੱਲੀ ਦੇ ਵਿੱਚ ਵੀ ਜਦੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਗੁਰਦੁਆਰਾ ਸਾਹਿਬ ਦੇ ਗ੍ਰੰਥੀਆਂ ਨੂੰ ਤੇ ਮੰਦਰਾਂ ਦੇ ਪੁਜਾਰੀਆਂ ਨੂੰ ਅਠਾਰਾਂ ਅਠਾਰਾਂ ਹਜ਼ਾਰ ਰੁਪਇਆ ਮੰਥਲੀ ਜਿਹੜਾ ਦਿੱਤਾ ਜਾਣਾ।
ਦੇਖੋ ਜੀ, ਮੈਂ ਤਾਂ ਫਿਰ ਤੋਂ ਉਹੀ ਗੱਲ ਤੁਹਾਨੂੰ ਦੁਬਾਰਾ ਕਹੂੰਗਾ ਵੀ ਇਹ ਸਿਰਫ ਇੱਕ ਵੋਟਾਂ ਲੈਣ ਦਾ ਇੱਕ ਜਰੀਆ ਹਰੇਕ ਸਿਆਸੀ ਪਾਰਟੀ ਨੇ ਬਣਾ ਲਿਆ, ਜਿਹੜੀ ਸੱਤਾ ਦੇ ਵਿੱਚ ਹੁੰਦੀ ਆ ਜਾਂ ਵਿਰੋਧੀ ਧਿਰ ਦੇ ਵਿੱਚ ਹੁੰਦੀ ਆ। ਉਹ ਸੱਤਾ ਹਾਸਲ ਕਰਨ ਵਾਸਤੇ ਹਰੇਕ ਸਿਆਸੀ ਪਾਰਟੀ ਵੱਖ-ਵੱਖ ਜਿਹੜੇ ਆਪਣਾ ਚੋਣ ਵਾਅਦੇ ਕਰਦੀ ਆ ਤਾਂ ਵੀ ਜਿਹੜੀ ਉਹ ਸੱਤਾ ਹਾਸਲ ਕੀਤੀ ਜਾ ਸਕੇ। ਸਿਰਫ ਇਹੋ ਜਿਹੇ ਵਾਅਦੇ ਕਰੋ ਜਿਹੜੇ ਆਪਣਾ ਪੂਰੇ ਹੋ ਸਕਣ। ਇਹ ਦੇਖੋ, ਅਠਾਰਾਂ ਅਠਾਰਾਂ ਹਜ਼ਾਰ ਰੁਪਇਆ ਦੇਣਾ ਕੋਈ, ਦੇਖੋ ਇਹ ਕੋਈ ਚੰਗੀ ਗੱਲ ਨਹੀਂ ਹੈਗੀ। ਸਿਰਫ ਉਹੀ ਜਿਹੇ ਵਾਅਦੇ ਕਰੋ ਜਿਹੜੇ ਪੂਰੇ ਹੋ ਸਕਣ।
ਪੰਜਾਬ ਦੇ ਲੋਕਾਂ ਦਾ ਕਹਿਣਾ ਵੀ ਜਿਹੜੇ ਵਾਅਦੇ ਦਿੱਲੀ ਦੇ ਵਿੱਚ ਕੀਤੇ ਜਾ ਰਹੇ ਆ, ਉਹ ਵਾਅਦੇ ਸਾਰੇ ਪੰਜਾਬ ਦੇ ਪੈਸਿਆਂ ਨਾਲ ਹੀ ਪੂਰੇ ਕੀਤੇ ਜਾਣੇ। ਇਹਦੇ ਬਾਰੇ ਇਹ ਦੋਸ਼ ਨੂੰ ਤੁਸੀਂ ਕਿੰਨਾ ਕੁ ਸੱਚ ਮੰਨਦੇ ਹੋ?
ਦੇਖੋ ਜੀ, ਇਹ ਤਾਂ ਆਪਾਂ ਨੂੰ ਪਤਾ ਵੀ ਦੇਖੋ ਜਿਹੜਾ ਵੀ ਪੰਜਾਬ ਦਾ ਪੈਸਾ ਜਿੰਨਾ ਵੀ ਕਿਸੇ ਵੀ ਜਿੱਥੋਂ ਵੀ ਇਕੱਠਾ ਹੋਊਗਾ, ਉਹ ਪੈਸਾ ਸਾਰਾ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਵਿਧਾਨ ਸਭਾ ਚੋਣਾਂ ਦੇ ਖਰਚਾ ਕਰੂਗੀ। ਜਿਸ ਦਾ ਗੱਲ ਆਪਾਂ ਨੂੰ ਪਤਾ ਹੀ ਆ ਵੀ ਜਿਹੜਾ ਵਾਰੀ-ਵਾਰੀ ਇਹ ਕਿਹਾ ਜਾਂਦਾ ਵੀ ਜਿਹੜਾ ਪੰਜਾਬ ਦਾ ਪੈਸਾ ਉਹ ਹੋਰ ਜਿਹੜੀ ਸਟੇਟਾਂ ਦੀ ਵਿਧਾਨ ਸਭਾ ਚੋਣਾਂ ਹੁੰਦੀਆਂ ਨੇ ਉਹਨਾਂ ਤੇ ਖਰਚਿਆ ਜਾਂਦਾ।
ਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਚੋਣਾਂ ਜਿਹੜੀਆਂ ਤੋਂ ਬਾਕੀ ਪਾਰਟੀਆਂ ਜਿਹੜੀਆਂ ਚੋਣਾਂ ਲੜ ਰਹੀਆਂ, ਆਮ ਆਦਮੀ ਪਾਰਟੀ ਦੀ ਮੁੱਖ ਮੰਤਰੀ ਦਾ ਚਿਹਰਾ ਕਿਹੜਾ ਹੋਵੇਗਾ ਦਿੱਲੀ ਦੇ ਵਿੱਚ, ਇਹ ਤੁਸੀਂ ਦੱਸ ਸਕਦੇ ਹੋ ਕਿ ਅਰਵਿੰਦ ਕੇਜਰੀਵਾਲ ਹੋਣਗੇ ਜਾਂ ਫਿਰ ਜਿਹੜੇ ਹੁਣ ਮੌਜੂਦਾ ਆਪਣਾ ਸੀਐਮ ਦੇ ਅਹੁਦੇ ਤੇ ਮੌਜੂਦ ਨੇ ਜਾਂ ਫਿਰ ਉਹ ਹੋਣਗੇ?
ਦੇਖੋ ਜੀ, ਦੇਖੋ ਜੀ, ਜਿਵੇਂ ਆਪਾਂ ਨੂੰ ਪਤਾ ਵੀ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਸਾਬਕਾ ਮੁੱਖ ਮੰਤਰੀ ਦਿੱਲੀ ਅਰਵਿੰਦ ਕੇਜਰੀਵਾਲ ਇਹ ਪਹਿਲਾਂ ਹੀ ਐਲਾਨ ਕਰ ਚੁੱਕੇ ਨੇ ਵੀ ਉਹੀ ਜਿਹੜੇ ਆਪਣਾ ਮੁੱਖ ਮੰਤਰੀ ਹੋਣਗੇ। ਇਹ ਐਲਾਨ ਜਿਹੜਾ ਮੌਜੂਦਾ ਮੁੱਖ ਮੰਤਰੀ ਆਤਿਸ਼ੀ ਨੇ ਵੀ ਕੀਤਾ ਵੀ ਸਿਰਫ ਦਿੱਲੀ ਦੇ ਹੀ ਮੁੱਖ ਮੰਤਰੀ ਸਿਰਫ ਅਰਵਿੰਦ ਕੇਜਰੀਵਾਲ ਹੋਣਗੇ।
ਬਹੁਤ ਬਹੁਤ ਧੰਨਵਾਦ ਸਾਡੇ ਦਰਸ਼ਕਾਂ ਨੂੰ ਇੰਨੀ ਜਾਣਕਾਰੀ ਦੇਣ ਦੇ ਲਈ। ਕੱਲ੍ਹ ਨੂੰ ਫਿਰ ਇਸੇ ਸਮੇਂ ਮਿਲਦੇ ਹਾਂ ਕਰਨ ਦੇਵੀਗੜ੍ਹ ਵਾਲਾ ਚੈਨਲ ਦੇ ਉੱਤੇ। ਦਰਸ਼ਕਾਂ ਨੂੰ ਮੇਰੀ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ, ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਧੰਨਵਾਦ ਜੀ।
ਧੰਨਵਾਦ।